ਆ ਜਾ ਲਵੇ ਆ ਜਾ। ਸਤਿ ਸ਼੍ਰੀ ਅਕਾਲ ਬਾਈ ਜੀ, ਮਾਨ ਗੋਟ ਫਾਰਮ, ਪਿੰਡ ਵਿਗੜਵਾਲ, ਤਹਿਸੀਲ ਸੁਨਾਮ, ਜ਼ਿਲ੍ਹਾ ਸੰਗਰੂਰ। ਆਪਾਂ ਖੜੇ ਹਾਂ ਬਾਈ ਜੀ ਅੱਜ ਪਿੰਡ ਲੌਂਗੋਵਾਲ ਤੇ ਕਿੱਥੇ ਬਾਈ ਜੀ ਬੱਕਰਾ ਮੰਡੀ ਬਹੁਤ ਹੀ ਮਸ਼ਹੂਰ ਆ ਆਪਣੇ ਪੰਜਾਬ ਦੇ ਵਿੱਚ, ਸਭ ਤੋਂ ਵੱਡੀ ਮੰਡੀ ਲੱਗਦੀ ਆ। ਆਪਾਂ ਗੱਲ ਕਰਾਉਣੇ ਆ ਮੰਡੀ ਦੇ ਹੁਨਰ ਨਾਲ, ਬਹੁਤ ਹੀ ਨੇਕ ਇਨਸਾਨ ਨੇ, ਤੁਹਾਨੂੰ ਵਧੀਆ ਰਾਇਬਾੜੀ ਬੱਕਰੀਆਂ ਰੱਖਣ ਦੇ ਸੰਬੰਧ ਬਾਰੇ ਤੁਹਾਨੂੰ ਚੰਗੀ ਤੋਂ ਚੰਗੀ ਜਾਣਕਾਰੀ ਦੇਣਗੇ ਬਾਪੂ ਜੀ। ਬਾਪੂ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਬਾਈ ਜੀ, ਵਿਗੜ ਵਾਲੀਆਂ ਦਾ ਸਾਰਾ ਚੈਨਲ ਦੇਖਣ ਵਾਲੇ ਸਾਰੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ ਬੁਲਾਉਣਾ ਜੀ।
ਹਾਂਜੀ ਬਾਪੂ ਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਕਿਵੇਂ ਦਾ ਰਿਸਪੌਂਸ ਆ ਜੀ ਆਪਣਾ ਮੰਡੀ ਦਾ?
ਰਿਸਪੌਂਸ ਬਹੁਤ ਵਧੀਆ ਬਾਈ ਜੀ।
ਠੀਕ ਹੈ ਜੀ।
ਦੇਖੋ, ਸਿੱਧੀ ਪੱਟੀ ਗੱਲ ਹੈ ਵੀ ਨਾ ਤਾਂ ਸਰਕਾਰ ਸਾਰਿਆਂ ਨੂੰ ਨੌਕਰੀਆਂ ਦੇ ਸਕਦੀ ਹੈ, ਨਾ ਸਾਰਿਆਂ ਨੂੰ ਦੇਣਾ ਚਾਹੁੰਦੀ ਹੈ।
ਚਾਹੁੰਦੀ ਹੈ ਜੀ।
ਠੀਕ ਹੈ ਜੀ। ਇਸ ਕਰਕੇ ਸਵੈ ਰੁਜ਼ਗਾਰ ਜ਼ਰੂਰੀ ਹੈ।
ਠੀਕ ਹੈ ਜੀ। ਠੀਕ ਹੈ ਜੀ।
ਕਿਸਾਨ ਯੂਨੀਅਨ ਹੋਕਾ ਦਿੰਦੀਆਂ ਨੇ ਕਿ ਸਰ- ਸਰਕਾਰਾਂ ਤੋਂ ਨਾ ਝਾਕ ਕਰੋ, ਆਪਦੀ ਰਾਖੀ ਆਪ ਕਰੋ।
ਆਪ ਕਰੋ।
ਸਾਨੂੰ ਆਪਣਾ ਵੀ ਆਪ ਜਿਹੋ ਜਿਹਾ ਕੋਈ ਹੋਰ ਨਹੀਂ ਜੋਬ ਮਿਲਦੀ ਤਾਂ ਆਪਣਾ ਕੰਮ ਵੀ ਕਰਨਾ ਚਾਹੀਦਾ। ਔਰ ਇਸ ਸਾਰੇ ਸਮੇਂ ਦੇ ਵਿੱਚ ਬੱਕਰੀ ਪਾਲਣ ਇੱਕ ਬਹੁਤ ਵਧੀਆ ਧੰਦਾ ਬਣ ਕੇ ਉੱਭਰਿਆ।
ਕਰਨਾ ਚਾਹੀਦਾ ਜੀ। ਇੱਕ ਨੰਬਰ ਤਾਂ ਹੋ ਗਿਆ ਜੀ ਕੰਮ।
ਆਪਾਂ ਮੰਡੀ ਲਾਉਣ ਲੱਗਿਆ ਜੀ, ਬਹੁਤ ਸਾਰੇ ਲੋਕਾਂ ਨੂੰ ਰੁਜ਼ਗਾਰ ਮਿਲ ਗਿਆ, ਕਿਉਂਕਿ ਕਿਸੇ ਵੀ ਕੰਮ ਦੇ ਸਫਲ ਹੋਣ ਦੇ ਵਿੱਚ ਮੰਡੀਕਰਨ ਬੜਾ ਜ਼ਰੂਰੀ ਹੁੰਦਾ।
ਹਾਂਜੀ, ਰੁਜ਼ਗਾਰ ਮਿਲਿਆ ਜੀ, ਜ਼ਰੂਰੀ ਹੁੰਦਾ ਜੀ।
ਜੇ ਮੰਡੀਕਰਨ ਦੀ ਇੰਨੀ ਜ਼ਰੂਰਤ ਨਾ ਹੁੰਦੀ ਤਾਂ ਦੋ ਦੋ ਸਾਲ ਕਿਸਾਨਾਂ ਨੂੰ ਦਿੱਲੀ ਬੈਠਣ ਦੀ ਲੋੜ ਨਾ ਪੈਂਦੀ। ਉਹ ਮੰਡੀਕਰਨ ਨੂੰ ਜੀਵਤ ਰੱਖਣ ਵਾਸਤੇ ਹੀ ਹੈ।
ਸਹੀ ਗੱਲ ਹੈ ਜੀ। ਹਾਂਜੀ
ਸੋ ਮੈਂ ਤਾਂ ਕਹਿੰਦਾ ਇਲਾਕੇ ਦੇ ਲੋਕਾਂ ਨੂੰ ਵਾਸਤੇ ਖੁਸ਼ਕਿਸਮਤੀ ਹੈ ਕਿ ਇੱਥੇ ਮੰਡੀ ਲੱਗਣ ਲੱਗੀ ਹੈ, ਔਰ ਸਾਨੂੰ ਇਸ ਗੱਲ ਦਾ ਬੜਾ ਮਾਣ ਹੈ ਕਿ ਸ- ਸੈਂਕੜੇ ਨੌਜਵਾਨ ਨੇ ਜਿਹੜੇ ਉਹ ਬੱਕਰੀ ਪਾਲਣ ਵੱਲ ਆ ਗਏ।
ਹਾਂਜੀ,
ਠੀਕ ਹੈ ਜੀ, ਤੇ ਆਪਣਾ ਰੁਜ਼ਗਾਰ ਕਮਾ ਰਹੇ ਨੇ, ਮਾੜੇ ਮਤਲਬ ਆਦਤਾਂ ਤੋਂ ਬਚ ਰਹੇ ਨੇ, ਨਸ਼ੇ ਪੱਤੇ ਤੋਂ ਬਚ ਰਹੇ ਨੇ, ਕਿਉਂਕਿ ਵਿਹਲਾ ਮਨ ਸ਼ੈਤਾਨ ਦਾ ਘਰ।
ਬੱਲ ਆ ਗਏ ਜੀ। ਸਹੀ ਗੱਲ ਹੈ, ਬਚ ਰਹੇ ਨੇ ਜੀ। ਸਹੀ ਗੱਲ ਹੈ ਬਾਪੂ ਜੀ। ਸਹੀ ਗੱਲ ਹੈ ਬਾਪੂ ਜੀ।
ਸੋ ਬਹੁਤ ਵਧੀਆ ਰਿਸਪੌਂਸ ਹੈ, ਹੋਰ ਰੋਜ਼ ਨਵੇਂ ਤੋਂ ਨਵੇਂ ਲੋਕ ਆਪਣੇ ਨਾਲ ਜੁੜ ਰਹੇ ਨੇ।
ਠੀਕ ਹੈ ਬਾਪੂ ਨਾ, ਠੀਕ ਹੈ ਬਾਪੂ ਜੀ। ਮਾੜਾ ਨੰਬਰ ਬੋਲ ਦਿਓ ਬਾਪੂ ਜੀ ਆਪਣਾ।
ਆਪਣਾ ਨੰਬਰ ਹੈਗਾ ਜੀ ਚੁਰਾਨਵੇਂ ਇੱਕ ਸੌ ਸੱਤਰ ਛੱਤੀ ਇੱਕ ਸੌ ਪਚਵੰਜਾ, ਚੁਰਾਨਵੇਂ ਇੱਕ ਸੌ ਤਿਹੱਤਰ ਛਿਆਲੀ ਚਾਰ ਸੌ ਇਕਾਨਵੇਂ ਜੀ।
ਓਕੇ ਜੀ, ਠੀਕ ਹੈ ਜੀ।
ਹਾਂਜੀ,
ਲਓ ਬਾਈ ਜੀ, ਤੁਸੀਂ ਵੀ ਕਹਿੰਦਾ ਮੰਡੀ ਤੇ ਆ ਕੇ ਵਿਜ਼ਿਟ ਕਰੋ ਬੱਕਰੀਆਂ ਬੱਕਰੇ।
ਤਿੰਨ ਤੇਰਾਂ ਤੇ ਛੱਬੀ ਨੂੰ ਮਹੀਨੇ 'ਚ ਤਿੰਨ ਵਾਰ ਲੱਗਦੀ ਹੈ ਜੀ।
ਠੀਕ ਹੈ ਜੀ।
ਹਾਂਜੀ
ਤਿੰਨ ਤੇਰਾਂ ਛੱਬੀ ਜੀ, ਇਹ ਤੁਸੀਂ ਤਰੀਕ ਕਰ ਲਓ ਬਾਈ ਜੀ ਨੋਟ।
ਹਾਂਜੀ,
ਤੁਸੀਂ ਮੰਡੀ ਤੇ ਆਓ, ਮਾਲ ਪਸ਼ੂ ਲੈ ਕੇ ਜਾਓ, ਮਾਲ ਪਸ਼ੂ ਵੇਚ ਕੇ ਜਾਓ, ਬਹੁਤ ਵਧੀਆ ਕੰਮ ਹੈਗਾ। ਧੰਨਵਾਦ ਜੀ।
ਬਿਲਕੁਲ, ਧੰਨਵਾਦ।
ਕਦੇ ਖੁੱਲੇ ਟਾਈਮ ਆਵਾਂਗੇ। ਚਲਾਤੀ ਵੀਰੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ। ਕੀ ਹਾਲ ਆ ਦੋਸਤੋ, ਠੀਕ ਠਾਕ ਹੋ? ਉਮੀਦ ਕਰਦੇ ਹਾਂ ਸਾਰੇ ਭੈਣ ਭਰਾ ਆਪਾਂ ਨੂੰ ਦੇਖਣ ਵਾਲੇ ਠੀਕ ਠਾਕ ਹੋਣਗੇ। ਅੱਜ ਖੜੇ ਹਾਂ ਆਪਾਂ ਪਿੰਡ ਲੌਂਗੋਵਾਲ ਬੱਕਰਾ ਮੰਡੀ ਦੇ ਵਿੱਚ। ਬਾਪੂ ਜੀ ਹੋਰੀ ਇਹ ਬੱਕਰੇ ਮੰਡੀ ਦੇ ਓਨਰ ਨੇ, ਕਰਾਉਂਦੇ ਆ ਗੱਲਬਾਤ। ਬਾਪੂ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬੇਟੇ, ਠੀਕ ਠਾਕ?
ਹਾਂਜੀ ਬਾਪੂ ਜੀ, ਠੀਕ ਹੋ ਜੀ?
ਹਾਂ, ਬਹੁਤ ਵਧੀਆ ਜੀ।
ਠੀਕ ਹੈ ਜੀ। ਹੋਰ ਬਾਪੂ ਜੀ, ਮੰਡੀ ਦੀ ਲੋਕੇਸ਼ਨ ਦੱਸ ਦਿਓ ਆਪਣੇ ਬਾਈਆਂ ਨੂੰ ਦੇਖਣ ਵਾਲਿਆਂ ਨੂੰ।
ਲ- ਮੰਡੀ ਦੀ ਲੋਕੇਸ਼ਨ ਦੀ ਆਪਣੇ ਪੰਜਾਬ ਦੇ ਵਿੱਚ ਜ਼ਿਲ੍ਹਾ ਸੰਗਰੂਰ, ਪਿੰਡ ਲੌਂਗੋਵਾਲ।
ਠੀਕ ਹੈ ਬਾਪੂ ਜੀ। ਠੀਕ ਹੈ ਜੀ।
ਲੌਂਗੋਵਾਲ ਦੇ ਪਿੰਡ ਦੇ ਵਿੱਚ ਮੰਡੇਰਾ ਰੋਡ ਵੱਜਦੀ ਆ, ਉਹ ਤੇ ਸਥਿਤ ਮੰਡੀ ਲੱਗਦੀ ਹੈ ਜੀ।
ਠੀਕ ਹੈ ਬਾਪੂ ਜੀ। ਬਾਪੂ ਜੀ, ਕਿੱਦਾਂ ਤਰ੍ਹਾਂ ਦਾ ਕਿਸ ਤਰ੍ਹਾਂ ਦਾ ਮਾਲ ਆਉਂਦਾ ਗਾ, ਵੀ ਬੱਕਰੀਆਂ ਰੱਖਣ ਵਾਲੀਆਂ ਜਾਂ ਕਟਾਈ ਵਾਲੀਆਂ, ਕਿਸ ਤਰ੍ਹਾਂ ਦਾ ਮਾਲ ਆਉਂਦਾ, ਸਾਰੇ ਬਾਈਆਂ ਨੂੰ ਦੱਸ ਦਿਓ ਜੀ।
ਮੰਡੀ, ਹਾਂਜੀ। ਇੱਥੇ ਜੀ ਸਾਰੇ ਵੀਰਾਂ ਨੂੰ ਐ ਕਹਿਣਾ, ਸਭ ਤੋਂ ਵੱਧ ਮਾਲ ਇੱਥੇ ਬੀਟਲ ਬੱਕਰੀ ਦਾ ਪਾਲਣ ਵਾਲਾ ਆਉਂਦਾ ਜਾਣੀ ਕਿ।
ਠੀਕ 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 ਹੈ ਜੀ।
ਹਾਂ, ਛੋਟੇ ਬੱਚੇ ਕੁਆਲਿਟੀ ਦਾ ਮਾਲ ਆ ਰਿਹਾ, ਕਾਟੂ ਮਾਲ ਥੋੜਾ ਜਿਹਾ ਘੱਟ ਆ ਰਿਹਾ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ,
ਲਓ ਬਾਈ ਜੀ, ਜੇ ਤੁਸੀਂ ਨੇ ਕਹਿਣਾ ਬੱਕਰੀਆਂ ਚੰਗੀਆਂ ਖਰੀਦਣੀਆਂ ਨੇ, ਆਪਾਂ ਲੌਂਗੋਵਾਲ ਬੱਕਰਾ ਮੰਡੀ ਦੇ ਵਿੱਚ ਆ ਕੇ ਆਪਾਂ ਉਰੇ ਬੱਕਰੀਆਂ ਖਰੀਦ ਸਕਦੇ ਹਾਂ। ਬਾਪੂ ਜੀ, ਹੋਰ ਕੋਈ ਪ੍ਰਬੰਧ ਕਿਵੇਂ ਪਰਚੀ ਦਾ, ਕੋਈ ਰਹਿਣ ਸਹਿਣ ਦਾ, ਕੋਈ ਬਾਹਰੋਂ ਬੰਦਾ ਆਉਂਦਾ?
ਪ੍ਰਬੰਧ ਸਾਡੀ ਪਰਚੀ ਦਾ ਜੀ, ਜੇ ਜਦੋਂ ਐਂਟਰੀ ਕਰੂ ਬੱਕਰੀ ਪਾਲਕ ਮੰਡੀ ਦੇ ਵਿੱਚ, ਹਰ ਬੱਕਰੀ ਦਾ ਦਸ ਰੁਪਏ ਨਾਗ ਐਂਟਰੀ ਹੈ ਜੀ।
ਠੀਕ ਹੈ ਜੀ।
ਉਸ ਤੋਂ ਬਾਅਦ ਜਦੋਂ ਉਹਦਾ ਸੌਦਾ ਹੋ ਗਿਆ, ਵਿਕ ਗਈ, ਤਾਂ ਸੌ ਰੁਪਈਆ ਵੇਚਣ ਵਾਲੇ ਤੋਂ ਲਿਆ ਜਾਂਦਾ ਜੀ, ਸੌ ਰੁਪਈਆ ਖਰੀਦਣ ਵਾਲੇ ਤੋਂ ਲਿਆ ਜਾਂਦਾ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਪਾਣੀ ਸਾਂ ਦਾ ਸਾਰਿਆਂ ਦਾ ਪ੍ਰਬੰਧ ਵਧੀਆ ਜੀ,
ਠੀਕ ਹੈ ਜੀ। ਬਾਈ ਜੀ ਲਓ ਜੀ, ਤੁਸੀਂ ਜੇ ਆਉਂਦੇ ਹੋ ਕਹਿੰਦਾ ਉਰੇ ਸੌਂ ਦਾ ਵੀ ਪ੍ਰਬੰਧ ਆ, ਪਾਣੀ ਦਾ ਵੀ ਪ੍ਰਬੰਧ ਆ। ਤੁਸੀਂ ਵੀ ਤੁਸੀਂ ਵੀ ਆਓ ਬਾਈ ਜੀ, ਮੰਡੀ ਦੀ ਵਿਜ਼ਿਟ ਕਰੋ।
ਰੋਡ ਦੇ ਉੱਤੇ ਆ ਜੀ।
ਬਹੁਤ ਵਧੀਆ ਨੇਕ ਇਨਸਾਨ ਨੇ ਬਾਪੂ ਜੀ। ਹੁਣ ਆ ਬਾਪੂ ਜੀ ਦੂਜੇ ਨਾਲ ਆਪਾਂ ਗੱਲ ਕਰਾਉਣੇ ਮੰਡੀ ਦੇ ਹੁਨਰ ਨਾਲ ਜੀ।
ਹਾਂ, ਧੰਨਵਾਦ।
ਧੰਨਵਾਦ ਜੀ। ਅੱਛਾ, ਚਲੋ ਕੋਈ ਗੱਲ ਨਹੀਂ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹਾਂਜੀ ਬਾਈ, ਕਿਹੜਾ ਪਿੰਡ ਆ ਵੀਰ ਦਾ?
ਬਾਈ ਝਾੜੋਂ,
ਝਾੜੋਂ ਪਿੰਡ। ਠੀਕ ਆ ਬਾਈ ਜੀ। ਇਹ ਕਿਹੜੇ ਜ਼ਿਲ੍ਹੇ 'ਚ ਪੈ ਗਿਆ, ਕਿੱਥੇ ਆ ਬਾਈਆਂ ਦੱਸ ਦਿਓ।
ਸੰਗਰ ਸੰਗਰੂਰ ਜ਼ਿਲ੍ਹੇ ਚ ਆਈ।
ਜ਼ਿਲ੍ਹਾ ਸੰਗਰੂਰ। ਬਾਈ ਜੀ ਲਵੇ ਅੱਜ ਮਾੜਾ ਜਿਹਾ। ਅੱਛਾ ਜੀ। ਬਾਈ ਜੀ, ਹੁਣ ਉਰੇ ਕੀ ਖਰੀਦਿਆ, ਕੀ ਵੇਚਿਆ ਹੈਗਾ?
ਉਰੇ ਵੀਰ ਜੀ ਇੱਕ ਤਾਂ ਆਪਾਂ ਨੇ ਦੁੱਧ ਵਾਲੀ ਬੱਕਰੀ ਲੈਤੀ ਹੈ, ਇੱਕ ਪੱਠ ਲੈਤੀ ਹੈ ਜੀ।
ਓਕੇ ਜੀ। ਠੀਕ ਆ ਬਾਪੂ ਜੀ, ਇੱਧਰ ਆ ਜਾਓ ਅੰਦਰ। ਅੱਛਾ ਜੀ।
ਹਾਂਜੀ, ਆਹ ਬੱਕਰੀ ਲੈਤੀ, ਆਹ ਪੱਠ, ਆਹ ਬੱਕਰੀ ਹੈ ਜੀ, ਆਹ ਪੱਠ ਹੈ।
ਆਹ ਬੱਕਰੀ ਲੈਤੀ ਹੈ, ਉਹ ਪੱਠ ਲੈਤੀ ਆ।
ਹਾਂਜੀ,
ਠੀਕ ਆ। ਕਿੰਨੇ ਦੀ ਲੈਤੀ ਆ ਬਾਈ ਜੀ ਆਪਾਂ ਨੇ?
ਆਹ ਵੀਰ ਜੀ ਆਪਾਂ ਨੇ ਲੈਤੀ ਆ ਸਾਢੇ ਨੌ ਹਜ਼ਾਰ ਦੀ। ਆਹ ਆਪਣੇ ਕੋਲੇ ਦੋ ਬ- ਬੱਕਰੇ ਸੀਗੇ, ਬੱਚੇ ਵਾਲੇ ਸੀਗੇ, ਤੇ ਉਹ ਜਦੋਂ ਜਵਾਨ ਹੋਏ ਉਹਨਾਂ ਦਾ ਬੱਟੇ ਲੈਤੀ ਹੈ।
ਠੀਕ ਆ ਜੀ। ਠੀਕ ਆ ਜੀ। ਠੀਕ ਆ ਬਾਈ ਜੀ। ਕੀ ਬਣਾਇਆ ਬਾਈ ਜੀ ਬੱਕਰਿਆਂ ਦੇ ਵਿੱਚੋਂ, ਕੀ ਕਮਾਇਆਗਾ, ਦੱਸ ਦਿਓ ਬਾਈਆਂ ਦੇਖਣ ਵਾਲਿਆਂ ਨੂੰ।
ਬੱਕ- ਮੇਰੇ ਕੋਲੇ ਵੀਰ ਜੀ ਡੇਢ ਕਿੱਲਾ ਵਾਹਣ ਦਾ, ਮੈਂ ਉਹ ਡੇਢ ਕਿੱਲਾ ਉਹਦਾ ਠੇਕੇ ਤੇ ਦੇ ਕੇ ਮੈਂ ਹੁਣ ਬੱਕਰੀਆਂ ਦਾ ਬਿਜ਼ਨਸ ਸ਼ੁਰੂ ਕੀਤਾ ਵੀਰ ਜੀ।
ਓਕੇ ਜੀ। ਠੀਕ ਆ ਜੀ।
ਇਹਨਾਂ ਦੇ ਵਿੱਚ ਵਧੀਆ ਪ੍ਰੋਫਿਟ ਹੈ, ਜਾਣੀ ਕਿ ਵਧੀਆ ਰੋਜੀ ਰੋਟੀ ਹੈ।
ਠੀਕ ਆ ਬਾਈ ਜੀ। ਠੀਕ ਆ, ਧੰਨਵਾਦ ਬਾਈ ਜੀ। ਦੇਖੋ ਬਾਈ ਜੀ, ਜ਼ਿਮੀਂਦਾਰ ਭਰਾ ਗਾ ਬਾਈ, ਕਹਿੰਦਾ ਇੱਕ ਕਿੱਲਾ ਵਾਹਣ ਦਾ ਮੇਰੇ ਲਵੇ, ਨਾਲ ਮੈਂ ਬੱਕਰੀਆਂ ਦਾ ਕੰਮ ਵੀ ਚਲਾਇਆਗਾ, ਬਹੁਤ ਵਧੀਆ ਪ੍ਰੋਫਿਟ ਹੈਗਾ। ਬਾਈ ਹੁਣ ਕਿਹੜੇ ਨਵੇਂ ਭਰਾ ਕੰਮ ਕਰਨਾ ਚਾਹੁੰਦੇ ਨੇ, ਉਹਨਾਂ ਬਾਰੇ ਦੱਸ ਦਿਓ ਬਾਈ ਜੀ, ਕਿੱਦਾਂ ਦਾ ਰਿਸਪੌਂਸ ਆ, ਇਹ ਕੰਮ ਕਰਨਾ ਚਾਹੀਦਾ ਕਿ ਨਾ ਕਰਨਾ ਚਾਹੀਦਾ?
ਬਾਈ ਜੀ ਇਹ ਕੰਮ ਜ਼ਰੂਰ ਕਰਨਾ ਚਾਹੀਦਾ, ਜਾਣੀ ਕਿ ਛੋਟੇ ਲੈਵਲ ਤੋਂ ਕੰਮ ਕਰੋ, ਉੱਚੇ ਮੁੱਲ ਦਾ ਪਸ਼ੂ ਕਦੇ ਨਾ ਲਓ।
ਠੀਕ ਹੈ ਜੀ।
ਪਹਿਲਾਂ ਛੋਟੇ ਮੁੱਲ ਦੇ ਪਸ਼ੂ ਤੋਂ ਸਟਾਰਟਿੰਗ ਕਰੋ, ਫੇਰ ਉੱਚੇ ਮੁੱਲ ਦੇ ਪਸ਼ੂ ਤੋਂ ਜਾਓ, ਪ੍ਰੋਫਿਟ ਹੈ ਵੀਰੇ।
ਓਕੇ ਜੀ। ਠੀਕ ਹੈ ਜੀ। ਧੰਨਵਾਦ ਬਾਈ ਜੀ।
ਸਾਰੇ ਭੈਣ ਭਰਾਵਾਂ ਦਾ ਵੀਰੇ ਧੰਨਵਾਦ ਆ ਤੁਹਾਡਾ, ਤੁਹਾਡਾ ਵੀ ਵੀਰ ਜੀ ਧੰਨਵਾਦ।
ਦੇਖੋ ਬਹੁਤ ਬਹੁਤ ਧੰਨਵਾਦ ਹੈ। ਓਕੇ ਬਾਈ ਜੀ, ਕੋਈ ਗੱਲ ਨਹੀਂ, ਅਸੀਂ ਦੇਖੋ ਆਪਣੇ ਘਰੇ ਵੀ ਆਵਾਂਗੇ। ਆਪਣਾ ਪਿੰਡ ਇਹੀ ਹੈ ਜੀ?
ਨਹੀਂ ਜੀ, ਝਾੜੂ।
ਝਾੜੂ ਆਪਣਾ ਝਾੜੂ ਪਿੰਡ ਆ, ਸੌਰੀ ਬਾਈ ਜੀ। ਚੀਮੇ ਲਵੇ ਅਸੀਂ ਆਵਾਂਗੇ ਬਾਈ ਜੀ, ਉਹਨਾਂ ਲਵੇ ਘਰੇ ਵੀ ਬਾਈ ਦੇ ਜਾ ਕੇ ਗੱਲਬਾਤ ਕਰਾਵਾਂਗੇ ਤੇ ਬਾਪੂ ਜੀ ਨਾਲ ਗੱਲਬਾਤ ਕਰਾਉਣੇ ਆ। ਬਾਪੂ ਜੀ ਸਤਿ ਸ਼੍ਰੀ ਅਕਾਲ।
ਸਤਿ
ਹੋਰ ਠੀਕ ਹੋ ਬਾਪੂ ਜੀ?
ਹਾਂ, ਬਹੁਤ ਠੀਕ ਹੈ ਜੀ।
ਠੀਕ ਆ ਜੀ। ਕੰਮਕਾਰ ਵਧੀਆ ਬਾਪੂ ਜੀ ਇਹ?
ਹਾਂ ਜੀ, ਵਧੀਆ ਜੀ, ਵਧੀਆ।
ਠੀਕ ਆ ਬਾਪੂ ਜੀ, ਬਹੁਤ ਬਹੁਤ ਧੰਨਵਾਦ ਆ ਜੀ। ਬਾਈ ਆਪਾਂ ਨੂੰ ਇਹ ਦੱਸ ਦਿਓ ਵੀ ਨਵੇਂ ਬੰਦਿਆਂ ਨੂੰ ਇਹ ਕੰਮ ਕਰਨਾ ਚਾਹੀਦਾ ਕਿ ਨਾ ਕਰਨਾ ਚਾਹੀਦਾ?
ਕਰਨਾ ਚਾਹੀਦਾ ਜੀ।
ਠੀਕ ਆ ਜੀ, ਵੀ ਕੰਮ ਲੱਗਿਆ ਰਹਿੰਦਾ ਬੰਦਾ।
ਹਾਂ ਹਾਂ।
ਓਕੇ ਜੀ। ਇੱਧਰ ਨੂੰ ਆ ਜਾਓ ਬਾਪੂ ਮਾੜਾ ਜਿਹਾ।
ਠੀਕ ਆ ਜੀ। ਹੁਣ ਕਿਹੜੇ ਆਪਣੇ ਨਵੇਂ ਭਰਾ ਕੰਮ ਕਰ ਰਹੇ ਨੇ, ਇਹਨਾਂ ਬਾਰੇ ਦੱਸੋ ਗੱਲਬਾਤ ਵੀ ਆਪਾਂ ਨੂੰ ਇਹ ਕੰਮ ਅੱਗੇ ਲਿਆਉਣਾ ਚਾਹੀਦਾ ਕਿ ਨਾ ਲਿਆਉਣਾ ਚਾਹੀਦਾ?
ਹਾਂਜੀ, ਲਿਆਉਣਾ ਚਾਹੀਦਾ ਜੀ।
ਠੀਕ ਆ ਜੀ। ਜੇ ਆਪਾਂ ਹੁਣ ਕੰਮ ਕਰਾਂਗੇ ਤਾਂ ਆਪਣਾ ਗਾਹਾਂ ਕੰਮ ਵਧੂਗਾ ਜੀ।
ਹਾਂ ਹਾਂ ਜੀ, ਹਾਂ, ਇਹ ਤਾਂ ਹੈ ਜੀ।
ਆਹ ਛੋਟੇ ਬੱਚਿਆਂ ਦੀ ਰੁਚੀ ਵਧੂਗੀ, ਇਹ ਕੰਮ ਧੰਦੇ ਲੱਗਣਗੇ ਜੀ, ਕਿਤੇ ਮਾੜੇ ਕਿੱਤੇ 'ਚ ਨਹੀਂ ਲੱਗਣਗੇ, ਨਸ਼ੇ ਪੱਤੇ ਤੋਂ ਦੂਰ ਰਹਿਣਗੇ ਜੀ।
ਹਾਂ ਜੀ, ਹਾਂ, ਹਾਂ ਜੀ, ਹਾਂ ਜੀ, ਹਾਂ ਜੀ, ਹਾਂ,
ਹਾਂ ਬਾਪੂ ਜੀ, ਆਪਾਂ ਇਹੀ ਕਹਿਣਾ ਚਾਹੁੰਦੇ ਆਪਣੇ ਦੇਖਣ ਵਾਲੇ ਭਰਾਵਾਂ ਨੂੰ, ਕਿੰਨੇ ਵੀ ਆਪਾਂ ਨੂੰ ਭਰਾ ਦੇਖਦੇ ਨੇ, ਵੀ ਆਪਾਂ ਇਹ ਕੰਮ ਨੂੰ ਅਪਣਾਈਏ ਦੁਬਾਰਾ।
ਠੀਕ ਹੈ, ਹਾਂ, ਠੀਕ ਹੈ ਜੀ, ਓਕੇ ਜੀ।
ਠੀਕ ਹੈ ਜੀ। ਹਾਂ ਜੀ, ਇੱਕ ਫੋਟੋ ਕਰਦੇ ਬਾਈਆਂ ਦੇ ਵਿੱਚ ਹੀ ਆਈਆਂ।
ਵੀਰ ਜੀ।
ਹੋਰ ਮੈਂ ਭਾਈ ਮਿਲਿਆ ਨਹੀਂ ਮੰਡੇ ਤੇ ਕਈ ਤੇ ਗਿਆ
ਵਧੀਆ ਜੀ। ਮੰਡੇ ਦਾ ਹੁਣ ਮੈਂ ਤਾਂ ਹੁਣ ਹਟ ਗਿਆ ਮਾਲ ਮੂਲ ਤਾਂ ਲੈ ਕੇ, ਹੁਣ ਘਰ ਹੀ ਵਿਕਦਾ ਮਾਲ।
ਅੱਛਾ, ਪਰ ਇਹ ਫਾਇਦਾ ਯਾਰ, ਇੱਥੇ ਤਾਂ ਬਾਹਰ ਤਾਂ ਗਰਮੀ ਗੁਰਮੀ ਚ ਔਖਾ ਜਾਣਾ ਸਾਲਾ ਯਾਰ, ਪਸ਼ੂਆਂ ਦਾ ਸੱਤਿਆਨਾਸ਼ ਹੋ
ਕਿਹੜਾ ਸੀਗਾ ਪਿੰਡ ਆਪਣਾ ਦਾ ਉੱਥੇ ਦੱਸਿਆ ਸੀ ਢੋਲ ਕੋਲ?
ਵਿਗੜਵਾਲ ਪਿੰਡ ਹੈ ਜੀ।
ਵਿਗੜ ਵਾਲਾ।
ਚਲਾਤਾ ਜੀ, ਚਲਾਤੀ ਵੀਰੇ। ਹੋਰ ਜੀ ਠੀਕ ਹੋ ਕੰਮ ਕਾਰ?
ਬਹੁਤ ਵਧੀਆ ਜੀ, ਕਿਰਪਾ ਭਾਈ ਯਾਰ, ਕਿਰਪਾ।
ਠੀਕ ਹੈ, ਚਲੋ ਕਿਰਪਾ ਤਾਂ ਤੁਹਾਡੀ ਹੈ ਜੀ, ਕਿਰਪਾ ਸਾਡੀ ਨਹੀਂ ਹੈਗੀ।
ਇਹਦੇ ਕੋਲ ਆਵਾਂਗੇ ਤੁਹਾਡੇ ਕੋਲੇ।
ਅੱਜ ਮੁਰਗਾ ਮੁਰਗਾ ਲੈਤਾ ਜੀ?
ਹਾਂ, ਮੁਰਗਾ।
ਉਹ ਮੁਰਗੇ ਲਏ ਸੱਤ ਅੱਠ ਲਏ, ਦਸ।
ਠੀਕ ਆ, ਦਿਖਾਈ ਬਾਈਆਂ ਨੂੰ ਮੁਰਗਾ, ਦੇਖਣ ਵਾਲਿਆਂ ਨੂੰ, ਭਰਾਵਾਂ ਨੂੰ।
ਹਾਂ,
ਠੀਕ ਆ। ਕਿੰਨੇ ਦਾ ਲੈਤਾ ਜੀ ਹੁਣ ਇਹ?
ਇਹ ਲਿਆ ਹੈਗਾ ਯਾਰ, ਨਹੀਂ ਇਹ ਅਠਾਰਾਂ ਸੌ ਦਾ, ਅਠਾਰਾਂ ਸੌ ਦਾ ਲਿਆ।
ਠੀਕ ਆ ਜੀ,
ਬਾਈ ਸੌ ਦਾ ਚਲੇਗਾ ਵੱਡਾ।
ਠੀਕ ਆ ਜੀ। ਬੱਚਾ ਬਹੁਤ ਚੰਗਾ ਜੀ, ਹਨਾ?
ਹਾਂ,
ਤੇ ਹੋਰ ਕਿੰਨਾ ਕੁ ਮਾਲ ਪਸ਼ੂ ਜੀ ਘਰੇ ਫਿਰ ਹੁਣ?
ਹੈਗੇ ਆ ਪੈਂਤੀ ਚਾਲੀ ਡੰਗਰ ਆ।
ਠੀਕ ਹੈ ਜੀ।
ਹਾਂ, ਕੰਮ ਕਾਰ ਠੀਕ ਹੈ।
ਕੰਮ ਕਾਰ ਕਿੱਦਾਂ ਜੀ, ਵਧੀਆ?
ਮੈਂ ਤੁਹਾਡੇ ਵੀਡੀਓ ਪਾਉਣੀ ਯਾਰ ਘਰੋਂ ਕਿਤੇ ਨਾਲ ਬੋਲੀ ਚੱਲ ਪਾਈ ਨਹੀਂ।
ਅੱਛਾ ਜੀ, ਠੀਕ ਆ ਜੀ।
ਹਾਂ।
ਬੁਲਾਓ ਜੀ ਕਦੇ, ਫਿਰ ਆਪਾਂ ਪਾਵਾਂਗੇ ਵੀਡੀਓ ਤੁਹਾਡੇ।
ਨਾ।